ਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਨੇ ਇਸ ਤੋਂ ਅਗਲੀ ਅੱਗੇ ਉਦਾਸੀ ਤੇ ਜਾਣਾ। ਇੱਕ ਦੈਂਤ ਨੂੰ ਤਾਰਨਾ। ਕੁਛ ਖਾੜੀ ਦੇ ਅੰਦਰ ਮੰਦਰਾ ਮੰਦਰਾ ਇੱਕ ਸ਼ਹਿਰ ਹੈ। ਇਸੇ ਇਲਾਕੇ ਵਿੱਚ ਕਾਂਦਲਾ ਨਾਮ ਦੀ ਬੰਦਰਗਾਹ ਬਣਾਈ ਜਾ ਰਹੀ। ਮੰਦਰਾ ਦੇ ਅੱਠ ਕੋਹ ਦੱਖਣ ਵਿੱਚ ਇੱਕ ਨਗਰ ਰਾਹੂਪੁਰ ਸੀ। ਮੰਦਰਾ ਵੱਲ ਜਾਂਦੇ ਹੋਏ ਦੀਨ ਦਿਆਲ ਕਿਰਪਾ ਦੇ ਸਾਗਰ ਗੁਰੂ ਜੀ ਜਦੋਂ ਰਾਹਰਪੁਰ ਪਹੁੰਚੇ ਤਾਂ ਉੱਥੇ ਵੀ ਲੋਕਾਂ ਨੂੰ ਭੈ-ਭੀਤ ਹੋਇਆ ਹੋਇਆ ਦੇਖਿਆ। ਸਾਰਿਆਂ ਦੇ ਚਿਹਰਿਆਂ ਦੇ ਰੰਗ ਉੱਡੇ ਹੋਏ ਸਨ। ਉਹਨਾਂ ਨੂੰ ਖਾਣਾ ਪੀਣਾ ਨਹੀਂ ਸੀ ਸੁੱਝਦਾ। ਗੁਰੂ ਜੀ ਨੇ ਉਹਨਾਂ ਦੇ ਦੁੱਖ ਦਾ ਕਾਰਨ ਪੁੱਛਿਆ ਤਾਂ ਉਹਨਾਂ ਦਾ ਮੁਖੀ ਬੋਲਿਆ, ਹੇ ਮਹਾਰਾਜ ਮਹਾਂਪੁਰਖੋ, ਹੋਰ ਤਾਂ ਅਸੀਂ ਸਭ ਤਰ੍ਹਾਂ ਰਾਜ਼ੀ ਹਾਂ ਜੀ, ਪਰ ਸਾਨੂੰ ਇੱਕ ਬੜਾ ਕਲੇਸ਼ ਹੁੰਦਾ ਹੈ। ਛੇ ਮਹੀਨੇ ਪਿੱਛੋਂ ਅਸੀਂ ਸਭ ਆਦਮੀ ਪਰਿਵਾਰ ਸਿਹਤ ਅਸਬਾਬ ਲੱਦ ਕੇ ਹੋਰ ਥਾਂ ਚਲੇ ਜਾਂਦੇ ਹਾਂ, ਹੋਰ ਥਾਂ ਚਲੇ ਜਾਂਦੇ ਹਾਂ। ਕਹਿੰਦੇ ਅਸੀਂ ਛੇਆਂ ਮਹੀਨਿਆਂ ਬਾਅਦ, ਕਿਉਂਕਿ ਇੱਥੇ ਸਾਡੇ ਘਰਾਂ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਉਹ ਅਗਨੀ ਦੇ ਭੈ ਕਰਕੇ ਹੋਰ ਸਥਾਨ ਗੁਜ਼ਾਰਾ ਗੁਜ਼ਾਰਾ ਜਾਏ ਕਰਦੇ ਹਾਂ, ਜਾ ਕੇ ਹੋਰ ਸਥਾਨ 'ਤੇ ਗੁਜ਼ਾਰਾ ਕਰਦੇ ਹਾਂ। ਮਹਾਰਾਜ ਜੀ, ਅਸੀਂ ਹੁਣ ਤਿਆਰ ਹਾਂ ਜੀ ਅਤੇ ਆਪ ਵੀ ਸਾਡੇ ਨਾਲ ਚੱਲੋ। ਗੁਰੂ ਜੀ ਨੇ ਸਵਾਲ ਕਰਕੇ ਪੁੱਛਿਆ, ਅੱਗੇ ਕਿਉਂ ਅੱਗ ਕਿਉਂ ਲੱਗ ਜਾਂਦੀ ਹੈ? ਮੁਖੀ ਨੇ ਉੱਤਰ ਦਿੱਤਾ, ਮਹਾਰਾਜ ਜੀ, ਇੱਕ ਦਿਓ ਦੈਂਤ ਹੈ, ਉਹ ਆਣ ਕੇ ਲੱਗ ਅੱਗ ਲਾ ਕੇ ਸਾੜ ਦਿੰ ਸਾੜ ਜਾਂਦਾ ਹੈ। ਗੁਰੂ ਜੀ ਨੇ ਮੁਸਕਰਾ ਕੇ ਬਚਨ ਕੀਤਾ, ਡਰੋ ਨਾ, ਸਤਿਨਾਮ ਜਪੋ, ਕਰਤਾਰ ਭਲੀ ਕਰੇਗਾ। ਤੁਹਾਡਾ ਬਾਲ ਬੱਚਾ, ਇਸਤਰੀ ਪੁਰਸ਼ ਰਾਜ਼ੀ ਰਹਿਣਗੇ, ਆਨੰਦ ਨਾਲ ਵਸੋਗੇ। ਦਿਓ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਕਰਤਾ ਅੰਗ ਸੰਗ ਸਹਾਈ ਹੋਵੇ। ਅਸਾਂ ਦੇ ਆਖੇ ਲੱਗੋ, ਕਿਤੇ ਨਾ ਜਾਵੋ। ਗੁਰੂ ਜੀ ਦੇ ਬਚਨ ਸੁਣ ਕੇ ਗੁਰੂ ਜੀ ਦਾ ਪ੍ਰਭਾਵਸ਼ਾਲੀ ਤੇ ਨੁਹਾਰੀ ਚਿਹਰਾ ਦੇਖ ਕੇ ਨਗਰ ਵਾਸੀ ਨੂੰ ਹੌਸਲਾ ਹੋਇਆ ਕਿ ਇਹ ਮਹਾਂਪੁਰਸ਼ ਕੋਈ ਕਰਨੀ ਵਾਲਾ ਹੈ, ਉਹਨਾਂ ਨੂੰ ਨੁਕਸਾਨ ਨਹੀਂ ਪਹੁੰਚਾਉਣ ਦੇਵੇਗਾ। ਉਹ ਗੁਰੂ ਜੀ ਦੇ ਆਖੇ ਲੱਗੇ। ਉਹਨਾਂ ਨੇ ਲੱਦਿਆ ਤੇ ਬੰਨ੍ਹਿਆ ਹੋਇਆ ਸਾਰਾ ਸਮਾਨ ਖੋਲ੍ਹ ਕੇ ਘਰਾਂ ਵਿੱਚ ਰੱਖ ਦਿੱਤਾ। ਆਪੋ ਆਪਣੇ ਘਰ ਬੈਠ ਕੇ ਸਤਿਨਾਮ ਸਤਿ ਕਰਤਾਰ ਦਾ ਜਾਪ ਕਰਨ ਲੱਗੇ। ਮੌਤ ਦਾ ਭੈ ਬੁਰਾ ਹੁੰਦਾ ਹੈ। ਮੌਤ ਤੋਂ ਡਰਦਾ ਹੋਇਆ ਮਨੁੱਖ ਜੋ ਨਹੀਂ ਕਰਨਾ ਉਹ ਕਰਦਾ ਹੈ।
ਉਹ ਲੋਕ ਰਾਤ ਦਿਨੇ ਸਤਿਨਾਮ ਸਤਿਨਾਮ ਸਿਮਰਦੇ ਹੋਏ ਕਿਰਤ ਕਰਨ ਲੱਗੇ। ਉਹ ਦਿਨ ਆ ਪੁੱਜਾ ਜਿਸ ਦਿਨ ਦੈਂਤ ਨੇ ਅੱਗ ਲਾਉਣੀ ਸੀ। ਲੋਕਾਂ ਨੂੰ ਘਰਾਂ ਵਿੱਚ ਬੈਠੇ ਰਹਿਣ ਦਾ ਹੌਸਲਾ ਨਾ ਪਿਆ। ਉਹ ਘਰ ਛੱਡ ਕੇ ਬਾਲ ਬੁੱਢੇ ਸਭ ਗੁਰੂ ਜੀ ਕੋਲ ਆ ਪਹੁੰਚੇ। ਖੁੱਲ੍ਹਾ ਥਾਂ ਦਰੱਖਤਾਂ ਹੇਠਾਂ ਬੈਠ ਗਏ। ਗੁਰੂ ਜੀ ਨੇ ਸਭ ਨੂੰ ਸੰਬੋਧਨ ਕਰਕੇ ਆਖਿਆ, ਕਰਤਾਰ ਨੂੰ ਚੇਤੇ ਕਰੋ, ਦੈਂਤ ਅੰਨ੍ਹਾ ਹੋ ਜਾਵੇ ਹੋ ਕੇ ਮਰੇਗਾ। ਮਰਦਾਨੇ ਨੇ ਰਬਾਬ ਵਜਾਈ, ਗੁਰੂ ਜੀ ਨੇ ਸ਼ਬਦ ਗਾਇਨ ਗਾਇਆ। ਐ ਜੀ ਜਨਮ ਮਰੇ ਆਵੇ ਪੁਨ ਜਾਵੇ, ਬਿਨ ਗੁਰ ਗਤ ਨਹੀਂ ਕਾਈ। ਗੁਰਮੁਖ ਪ੍ਰਾਨੀ ਨਾਮੇ ਰਾਤੇ, ਨਾਮੇ ਗਤ ਪਤ ਪਾਈ। ਭਾਈ ਹੇ ਰਾਮ ਨਾਮ ਚਿਤ ਲਾਈ। ਗੁਰ ਪ੍ਰਸਾਦੀ ਹਰਿ ਪ੍ਰਭ ਜਾਚੇ, ਐਸੀ ਨਾਮ ਵਡਾਈ। ਰਹਾਉ। ਐ ਜੀ ਬਹੁਤੇ ਭੇਖ ਕਰੇ ਭੇਖਿਆ ਕੋ ਕੇਤੇ, ਉਦਰ ਉਦਰ ਭਰਨ ਕੇ ਤਾਈ। ਬਿਨ ਹਰਿ ਭਗਤ ਨਾਹੀ ਸੁਖ ਪ੍ਰਾਨੀ, ਬਿਨ ਗੁਰ ਗਰਭ ਨ ਜਾਈ। ਤਿਸ ਦਾ ਪਰਮਾਤਮਾ ਜੀਵ ਜਨਮ ਮਰਨ ਲੈਂਦਾ ਹੈ, ਮੁੜ ਕੇ ਤੁਰ ਜਾਂਦਾ ਹੈ, ਉਹਦੀ ਗਤੀ ਨਹੀਂ ਅੱਛੀ ਨਹੀਂ ਹੁੰਦੀ। ਉਹ ਹੀ ਆਦਮੀ ਇੱਜ਼ਤ ਪਾਉਂਦੇ ਹਨ ਜਿਹੜੇ ਗੁਰਮੁਖ ਹਨ, ਜੋ ਵਾਹਿਗੁਰੂ ਨੂੰ ਯਾਦ ਕਰਦੇ ਹਨ। ਸੁਣੋ ਸੱਜਣੋ, ਪਰਮਾਤਮਾ ਕੋਲੋਂ ਨਾਮ ਦੀ ਦਾਤ ਮੰਗੋ। ਜਦੋਂ ਨਾਮ ਦੀ ਦਾਤ ਮੰਗੋਗੇ ਤਾਂ ਉਸਦੇ ਹੋ ਜਾਵੋਗੇ, ਤਦੋਂ ਵਡਿਆਈ ਪ੍ਰਾਪਤ ਹੋਵੇਗੀ। ਉਸ ਉਹ ਤੁਸਾਂ ਦੀ ਰਾਖੀ ਕਰੇਗਾ। ਜਗਤ ਦੇ ਵਿੱਚ ਲੋਕ ਪੇਟ ਭਰਨ ਵਾਸਤੇ ਅਨੇਕਾਂ ਪਖੰਡ ਕਰਦੇ ਹਨ। ਕਈ ਜੀਵਾਂ ਨੂੰ ਮਾਰਦੇ, ਕਿਸੇ ਦੇ ਘਰ ਸਾੜਦੇ ਅਤੇ ਜੀਵਾਂ ਨੂੰ ਉਜਾੜਦੇ ਹਨ। ਇਹ ਸਭ ਪਾਪ ਕਰਮ ਪੇਟ ਬਦਲੇ ਹੁੰਦੇ ਹਨ। ਮਨੁੱਖ ਨੂੰ ਚਾਹੀਦਾ ਚਾਹੀਏ ਪਰਮਾਤਮਾ ਦੀ ਭਗਤੀ ਤੋਂ ਬਿਨਾਂ ਕੁਝ ਨਾ ਮੰਗੇ। ਗੁਰੂ ਜੀ ਦੀ ਸ਼ਰਨ ਆਏ ਬਿਨਾਂ ਹੰਕਾਰ ਦਾ ਨਾਸ਼ ਨਹੀਂ ਹੁੰਦਾ। ਐ ਜੀ ਕਾਲ ਸਦਾ ਸਿਰ ਉੱਪਰ, ਠਾਢੇ ਜਨਮ ਜਨਮ ਬਰਾਈ। ਸਾਚੇ ਸ਼ਬਦ ਰਤੇ ਸੇ ਵਾਚੇ, ਸਤਿਗੁਰ ਬੂਝ ਬੁਝਾਈ। ਗੁਰ ਸ਼ਰਨਾਈ ਜੋਹੇ ਨਾ ਸਾਕੇ, ਦੂਤ ਨ ਸਕੇ ਸਤਾਈ। ਅਵਗਤ ਨਾਥ ਨਿਰੰਜਣ ਰਾਤੇ, ਨਿਰਭਉ ਸਿਉ ਲਿਵ ਲਾਈ। ਐ ਜੀਉ ਨਾਮ ਦ੍ਰਿੜ ਦ੍ਰਿੜੋ ਨਾਮੇ ਲਿਵ ਲਾਵੋ, ਸਤਿਗੁਰੂ ਟੇਕ ਟਿਕਾਈ। ਜੋ ਤਿਸ ਭਾਵੇ ਸੋਈ ਕਰਸੀ, ਕਿਰਤ ਨ ਮੇਟਿਆ ਜਾਈ। ਇਸ ਦਾ ਅਰਥ, ਮਨੁੱਖ ਦਾ ਅਟੱਲ ਵੈਰੀ ਕਾਲ ਹੈ, ਜੋ ਜਨਮਾਂ ਤੋਂ ਮਨੁੱਖ ਦੇ ਸਾਥ ਰਹਿੰਦਾ ਹੈ। ਜਮਦੂਤ ਹਾਜ਼ਰ ਰਹਿੰਦੇ ਹਨ, ਪਰ ਜਿਨ੍ਹਾਂ ਨੂੰ ਗੁਰੂ ਜੀ ਨੇ ਅਕਲ ਦੱਸੀ ਹੈ, ਉਹ ਗੁਰੂ ਜੀ ਦੀ ਸ਼ਰਨੀ ਲੱਗੇ ਹਨ। ਗੁਰੂ ਜੀ ਦੀ ਸ਼ਰਨੀ ਲੱਗਿਆਂ ਜਮਦੂਤ ਕੁਝ ਨਹੀਂ ਵਿਗਾੜ ਸਕਦੇ। ਮਨੁੱਖ ਉਹਨਾਂ ਹੱਥੋਂ ਕਦੀ ਦੁਖੀ ਨਹੀਂ ਨਹੀਂ ਹੁੰਦਾ, ਕਿਉਂਕਿ ਉਹ ਪਰਮਾਤਮਾ ਦੇ ਚਰਨਾਂ ਨਾਲ ਜੋੜੀ ਰੱਖਦੇ ਹਨ। ਲਿਵ ਲਾਉਣ ਵਾਲੇ ਕੋਲ ਜਮ ਨਹੀਂ ਫਟਕਦਾ।
ਇਸ ਵਾਸਤੇ ਸਾਰਿਆਂ ਨੂੰ ਚਾਹੀਦਾ ਹੈ ਗੁਰੂ ਸ਼ਬਦ ਨਾਲ ਲੈਵ ਜੋੜੀ ਰੱਖਣਾ, ਜੋ ਪਰਮਾਤਮਾ ਚਾਹੁੰਦਾ ਹੈ। ਕਿਰਤ ਮੇਟੀ ਨਹੀਂ ਜਾਂਦੀ, ਪਰ ਪਰਮਾਤਮਾ ਕਦੀ ਮਾੜਾ ਨਹੀਂ ਕਰਦਾ। ਐ ਜੀ ਭਾਗ ਭਰੇ ਗੁਰ ਦਰਨ, ਤੁਮਾਰੀ ਮੈਂ ਅਵਰ ਨ ਦੂਜੀ ਭਾਈ। ਅਬ ਤਬ ਏਕੋ ਏਕ ਪੁਕਾਰੋ, ਆਦਿ ਜੁਗਾਦਿ ਸਖਾਈ। ਐ ਜੀ ਰਾਖੋ ਪੈਜ ਨਾਮ ਆਪਣੇ ਕੀ, ਤੁਝ ਹੀ ਸਿਉ ਬਨ ਆਈ। ਕਰ ਕਿਰਪਾ ਗੁਰੂ ਦਰਸ ਦਿਖਾਵੋ, ਹਉਮੈ ਸ਼ਬਦ ਜਲਾਈ। ਐ ਜੀ ਕਿਆ ਮਾਂਗੋ ਕਿਛ ਰਹੇ ਨ ਦੀਸੇ, ਇਸ ਜਗ ਮੈਂ ਆਇਆ ਆਇਆ ਜਾਈ। ਨਾਨਕ ਨਾਮ ਪਦਾਰਥ ਦੀਜੇ ਹਿਰਦੇ ਕੰਠ ਬਣਾਈ। ਇਸ ਦਾ ਅਰਥ, ਗੁਰੂ ਜੀ ਸ਼ਰਨ ਆਏ ਮਨੁੱਖਾਂ ਦੇ ਮਨੋ ਭਾਵਨਾ ਨੂੰ ਪ੍ਰਗਟ ਕਰਦੇ ਹੋਏ ਆਖਦੇ ਹਨ, ਹੇ ਗੁਰੂ ਜੀ, ਅਸੀਂ ਤੁਸਾਂ ਦੀ ਸ਼ਰਨ ਆਏ ਹਾਂ, ਹੋਰ ਕੋਈ ਆਸਰਾ ਨਹੀਂ, ਬਾਕੀ ਸਾਰੇ ਆਸਰੇ ਛੱਡ ਦਿੱਤੇ ਹਨ। ਹੁਣ ਤਾਂ ਅਸੀਂ ਇੱਕ ਤੂੰ ਹੀ ਤੂੰ ਪੁਕਾਰਦੇ ਹਾਂ, ਇਹੋ ਅਸਾਂ ਦਾ ਰਾਖਾ ਹੈ। ਹੇ ਮਾਲਕ, ਜਦੋਂ ਤੇਰੀ ਸ਼ਰਨ ਆ ਗਏ ਤਾਂ ਅਸਾਂ ਦੀ ਜਾਨ ਤੇ ਇੱਜ਼ਤ ਆਪ ਦੇ ਹੱਥ ਹੈ। ਦਇਆ ਕਰਕੇ ਅਸਾਂ ਦਾ ਬਚਾਅ ਕਰੋ, ਅਸਾਂ ਨੂੰ ਦਰਸ਼ਨ ਦੇਵੋ, ਹਉਮੈ ਦਾ ਖਾਤਮਾ ਹੋਵੇ, ਵੈਰੀ ਖਤਮ ਹੋਵੇ। ਹੇ ਪਰਮਾ ਪਰਮੇਸ਼ਰ, ਇਹੋ ਦਾਨ ਮੰਗਦੇ ਹਾਂ ਕਿ ਆਪ ਦੇ ਚਰਨਾਂ ਨਾਲ ਪ੍ਰੀਤ ਬਣੀ ਰਹੇ, ਨਾਮ ਸਿਮਰਨ ਦਾ ਪਦਾਰਥ ਬਖਸ਼ੋ, ਉਸ ਨੂੰ ਮੈਂ ਹਿਰਦੇ ਵਿੱਚ ਰੱਖਾਂਗਾ, ਇਹੋ ਇੱਛਾ ਹੈ, ਇਹੋ ਭੁੱਖ ਹੈ। ਗੁਰੂ ਜੀ ਨੇ ਸ਼ਬਦ ਦਾ ਭੋਗ ਪਾਇਆ ਤਾਂ ਉਸ ਸਮੇਂ ਕਿ ਦਿਓ ਆਇਆ। ਉਸ ਦਾ ਸਿਰ ਅਸਮਾਨ ਅਸਮਾਨ ਨਾਲ ਤੇ ਪੈਰ ਜ਼ਮੀਨ ਨਾਮ ਸਿਰ ਅਸਮਾਨ ਨਾਲ ਤੇ ਪੈਰ ਜ਼ਮੀਨ ਨਾਲ ਹਨ ਅਤੇ ਬੜਾ ਵਿਕਰਾਲ ਰੂਪ ਹੈ। ਲੋਹੇ ਜੈਸਾ ਰੰਗ ਤੇ ਹੱਥ ਵਿੱਚ ਅਗਨ ਹੈ। ਉਹਨਾਂ ਲੋਕਾਂ ਵੱਲ ਵੇਖਦਾ ਹੈ ਤੇ ਆਖਦਾ ਹੈ, ਅੱਗੇ ਤਾਂ ਮੇਰੇ ਡਰ ਕਰਕੇ ਨਾਸ ਨੱਸ ਜਾਂਦੇ ਸਨ, ਅੱਜ ਨਹੀਂ ਨੱਸੇ। ਮੈਂ ਅੱਜ ਇਹਨਾਂ ਨੂੰ ਸਾੜਾਂਗਾ, ਕਿਉਂਕਿ ਇਹਨਾਂ ਨੇ ਮੇਰੇ ਡਰ ਵਿਸ ਵਿਸਾਰ ਦਿੱਤਾ ਹੈ। ਇਉਂ ਕ੍ਰੋਧਵਾਨ ਹੋ ਕੇ ਕੂਕਦਾ ਤੇ ਲੰਮੀ ਲਾਲ ਜ਼ਬਾਨ ਹੇਠਾਂ ਉੱਤੇ ਫੇਰਦਾ ਹੋਇਆ ਅੱਗੇ ਵਧਿਆ। ਉਸ ਦੀ ਭਿਆਨਕ ਸੂਰਤ ਤੇ ਉਹਦੇ ਹੱਥ ਅੱਗ ਦੇਖ ਕੇ ਸਾਰੇ ਪੁਰਸ਼ ਭੈਭੀਤ ਹੋ ਗਏ। ਕਈਆਂ ਦੀਆਂ ਤਾਂ ਡਾਡਾਂ ਨਿਕਲ ਗਈਆਂ। ਗੁਰੂ ਜੀ ਨੇ ਸਤਿ ਕਰਤਾਰ ਆਖ ਕੇ ਦੈਂਤ ਵੱਲ ਦੇਖਿਆ। ਗੁਰੂ ਜੀ ਦੇ ਦੇਖਣ ਸਾਰ ਦੈਂਤ ਅੰਨ੍ਹਾ ਹੋ ਗਿਆ ਤੇ ਉਹਦੇ ਹੱਥ ਵਾਲੀ ਅੱਗ ਬੁਝ ਗਈ। ਅੱਗ ਦੇ ਬੁਝਣ ਨਾਲ ਦਿਓ ਕੰਬਣ ਲੱਗ ਪਿਆ, ਜਿਵੇਂ ਉਹਦੇ ਤਨ ਦੀ ਸਾਰੀ ਸ਼ਕਤੀ ਗੁਰੂ ਜੀ ਨੇ ਖਿੱਚ ਲਈ ਸੀ। ਕੰਬਦਾ ਕੰਬਦਾ ਉਹ ਬੈਠਣ ਲੱਗਾ।
ਉਸ ਕੋਲੋਂ ਬੈਠਿਆ ਨਾ ਗਿਆ। ਉਹਦੀ ਇੱਕ ਲੱਤ ਟੁੱਟ ਗਈ। ਉਹ ਡਿੱਗ ਪਿਆ, ਪਰ ਉਸ ਦੀ ਜਾਨ ਨਾ ਨਿਕਲੀ। ਗੁਰੂ ਜੀ ਨੇ ਉੱਠ ਕੇ ਉਸ ਦੇ ਕੋਲ ਗਏ। ਦਿਓ ਨੇ ਡਾਂਡਿਆ ਡਾਂਡ ਕੇ ਗੁਰੂ ਜੀ ਦੇ ਚਰਨ ਫੜ ਲਏ ਤੇ ਖਿਮਾ ਮੰਗੀ। ਉਸ ਨੇ ਬੇਨਤੀ ਕੀਤੀ ਕਿ ਰੂਹ ਦੀ ਕਲਿਆਣ ਹੋਵੇ, ਉਹ ਹੁਣ ਪਾਪ ਕਰਮ ਕਰਨ ਵਾਲੇ ਸਰੀਰ ਵਿੱਚ ਜਨਮ ਨਾ ਲਵੇ। ਗੁਰੂ ਜੀ ਨੇ ਉਸ ਦੀ ਕਲਿਆਣ ਕੀਤੀ। ਉਹ ਮਰ ਗਿਆ। ਰੂਹ ਉੱਡ ਕੇ ਬੈਕੁੰਠ ਨੂੰ ਚਲੀ ਗਈ। ਸਾਰੇ ਨਗਰ ਵਾਸੀ ਗੁਰੂ ਜੀ ਦੇ ਸਿੱਖ ਬਣ ਗਏ। ਧਰਮਸ਼ਾਲਾ ਬਣਵਾ ਕੇ ਸਤਿ ਕਰਤਾਰ ਦਾ ਸਿਮਰਨ ਕਰਨ ਲੱਗੇ। ਧੰਨ ਸਤਿਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਿਓ ਦਾ ਭੈ ਸਦਾ ਵਾਸਤੇ ਦੂਰ ਕੀਤਾ। ਲੋਕ ਸੁਖੀ ਤੇ ਪਰਲੋਕ ਸੁਹੇਲੇ ਹੋਏ ਉਹ ਨਗਰ ਵਾਸੀ। ਘਰ ਵੱਲ ਮੋੜਾ ਤੇ ਰਾਏ ਬੁਲਾਰ ਨੂੰ ਤਾਰਨਾ। ਗੁਰੂ ਜੀ ਨੇ ਕੱਛ ਦੇਸ਼ ਦਾ ਸਾਰਾ ਦੌਰਾ ਕੀਤਾ। ਮੰਦਰਾਂ ਤੋਂ ਭੁਜ ਸ਼ਹਿਰ ਪਹੁੰਚੇ। ਭੁਜ ਹੁਣ ਵੀ ਤੇ ਉਸ ਵੇਲੇ ਵੀ ਕੱਛ ਦੀ ਰਾਜਧਾਨੀ ਸੀ। ਮੁਸਲਮਾਨ ਨਵਾਬ ਰਾਜ ਕਰਦਾ ਸੀ। ਸੱਤਿਆ ਧਰਮ ਦਾ ਪ੍ਰਚਾਰ ਕਰਦੇ ਹੋਏ ਗੁਰੂ ਜੀ ਕੱਛ ਨੂੰ ਛੱਡ ਕੇ ਸਿੰਧ ਦੇ ਥੋੜ੍ਹੇ ਇਲਾਕੇ ਤੇ ਰਿਆਸਤ ਬਹਾਵਲਪੁਰ ਦੇ ਵਿੱਚ ਦੀ ਹੁੰਦੇ ਹੋਏ ਮੁਸਲਮਾਨ ਸ਼ਹਿਰ ਪਹੁੰਚ ਗਏ। ਰਾਹ ਦੇ ਵਿੱਚ ਤਲੰਬਾ ਤਲੰਬਾ ਆਇਆ। ਇੱਥੋਂ ਦੇ ਸੱਜਣ ਠੱਗ ਨੂੰ ਪਹਿਲਾਂ ਸੁਧਾਰ ਗਏ ਸਨ। ਦੂਸਰੀ ਵਾਰ ਆ ਕੇ ਦੇਖਿਆ ਕਿ ਉਹ ਠੀਕ-ਠਾਕ ਧਰਮ ਕਿਰਤ ਕਰਦਾ ਹੈ ਜਾਂ ਪੁਰਾਣੀ ਕਿਰਤ ਠੱਗੀ ਹੀ ਮਾਰਦਾ ਹੈ। ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਉਹਦੇ ਡੇਰੇ ਪਹੁੰਚੇ ਤਾਂ ਦੇਖ ਕੇ ਬਹੁਤ ਪ੍ਰਸੰਨ ਹੋਏ। ਸੱਚਮੁੱਚ ਸੱਜਣ ਹੁਣ ਲੋਕਾਂ ਦਾ ਸੱਜਣ ਸੀ। ਆਏ ਗਏ ਰਾਹੀ ਦੀ ਸੇਵਾ ਕਰਦਾ। ਧਰਮਸ਼ਾਲਾ ਤੇ ਮਸੀਤ ਉਸੇ ਤਰ੍ਹਾਂ ਕਾਇਮ ਸੀ, ਪਰ ਪਰ ਪਾਸਿਓਂ ਸਤਿ ਕਰਤਾਰ ਦੀ ਧੁਨ ਆਉਂਦੀ। ਗੁਰੂ ਜੀ ਨੂੰ ਆਇਆਂ ਸੁਣ ਕੇ ਉਹ ਆਪਣੇ ਆਸਣ ਤੋਂ ਉੱਠਿਆ ਤੇ ਗੁਰੂ ਜੀ ਦੇ ਚਰਨੀਂ ਜਾ ਡਿੱਗਾ। ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਇਆ। ਆਪਣੇ ਧੰਨ ਭਾਗ ਸਮਝੇ। ਉਸ ਨੂੰ ਗੁਰਮਤਿ ਦਾ ਹੋਰ ਉਪਦੇਸ਼ ਦੇ ਕੇ ਗੁਰੂ ਜੀ ਬਾਹਰ ਦੇ ਇਲਾਕੇ ਆਪਣੇ ਵਤਨ ਗਏ। ਭੋਏ ਰਾਏ ਭੋਏ ਦੀ ਤਲਵੰਡੀ ਆ ਪਹੁੰਚੇ। ਕਈਆਂ ਸਾਲਾਂ ਪਿੱਛੋਂ ਦੇਸ਼ ਦੇਸਾਂਤਰਾਂ ਦਾ ਰਟਨ ਕਰਦੇ ਗਏ ਸਨ। ਕਈਆਂ ਪਛਾਣਿਆ ਤੇ ਕਈਆਂ ਪਛਾਣਿਆ ਹੀ ਨਾ। ਮਰਦਾਨੇ ਆਪਣੇ ਘਰ ਦਿਆਂ ਨੂੰ ਮਿਲਿਆ। ਗੁਰੂ ਜੀ ਦੇ ਘਰ ਵੀ ਆਉਣ ਦਾ ਪਤਾ ਲੱਗ ਗਿਆ। ਮਾਤਾ ਜੀ ਤੇ ਪਿਤਾ ਜੀ ਕਾਲੂ, ਜੋ ਬਹੁਤ ਬਿਰਧ ਹੋ ਗਏ ਸਨ ਤੇ ਰਾਤ ਦਿਨੇ ਪੁੱਤਰ ਦੀ ਉਡੀਕ ਕਰਦੇ ਸਨ, ਆ ਕੇ ਮਿਲੇ ਤੇ ਪੁੱਤਰ ਨੂੰ ਛਾਤੀ ਨਾਲ ਲਾ ਕੇ ਨਿਹਾਲ ਹੋਏ। ਜਦ ਗੁਰੂ ਜੀ ਨੇ ਮਾਂ ਬਾਪ ਦੇ ਚਰਨਾਂ ਉੱਤੇ ਮੱਥਾ ਟੇਕਦੇ।
ਸਤਿ ਕਰਤਾਰ ਕੀਤਾ ਘਰ ਗਏ। ਆਪਣੇ ਦੋਹਰੇ ਆਪਣੇ ਦੋਹਰੇ ਦੇ ਹਾਲ ਦੱਸੇ। ਰਾਏ ਬੁਲਾਰ ਬਿਮਾਰ ਸੀ। ਉਹਦੀ ਆਯੂ ਬਹੁਤ ਲੰਮੀ ਹੋ ਚੁੱਕੀ ਸੀ। ਉਹ ਉੱਠ ਕੇ ਨਹੀਂ ਤੁਰ ਸਕਦੇ ਸਨ। ਇਸ ਕਰਕੇ ਗੁਰੂ ਜੀ ਆਪ ਰਾਏ ਬੁਲਾਰ ਦੇ ਘਰ ਗਏ। ਰਾਏ ਬੁਲਾਰ ਦਾ ਹਿਰਦਾ ਖਿੜ ਗਿਆ। ਧੰਨ ਭਾਗ, ਮੇਰੇ ਘਰ ਖ਼ੁਦਾ ਆਇਆ। ਮੇਰੇ ਧੰਨ ਭਾਗ, ਮਰਨ ਤੋਂ ਪਹਿਲਾਂ ਸੱਚੇ ਮੁਰਸ਼ਿਦ ਦੇ ਦਰਸ਼ਨ ਹੋ ਗਏ। ਮੈਂ ਤਰ ਗਿਆ, ਮੈਂ ਬਲਿਹਾਰੀ ਜਾਵਾਂ। ਜਿਨ੍ਹੀਂ ਰਾਹੀਂ ਆਏ ਜੇ। ਇਉਂ ਆਖਦਾ ਹੋਇਆ ਉਮਾਹ ਨਾਲ ਉੱਠ ਕੇ ਕੂਕਿਆ। ਗੁਰੂ ਜੀ ਨੇ ਸਤਿ ਕਰਤਾਰ ਆਖ ਕੇ ਰਾਏ ਬੁਲਾਰ ਨੂੰ ਆਪ ਨੂੰ ਬਾਣੀ ਸੁਣਾਈ। ਉਹਦਾ ਜਨਮ ਮਰਨ ਕੱਟਿਆ। ਥੋੜ੍ਹੇ ਸਮੇਂ ਪਿੱਛੋਂ ਉਹ ਚਲਾਣਾ ਕਰ ਗਿਆ। ਰਾਏ ਬੁਲਾਰ ਗੁਰੂ ਜੀ ਦਾ ਪਹਿਲਾ ਸਿੱਖ ਸੀ। ਮਾਂ ਬਾਪ ਨੂੰ ਮਿਲਣ ਪਿੱਛੋਂ ਗੁਰੂ ਜੀ ਭੈਣ ਨਾਨਕੀ ਜੀ ਨੂੰ ਮਿਲਣ ਵਾਸਤੇ ਸੁਲਤਾਨਪੁਰ ਨੂੰ ਗਏ। ਸ਼ਹਿਰ ਦੇ ਦਰਵਾਜ਼ੇ ਕੋਲ ਜਾਂਦਿਆਂ ਹੀ ਸਭ ਨੂੰ ਪਤਾ ਲੱਗ ਗਿਆ ਕਿ ਗੁਰੂ ਨਾਨਕ ਨਿਰੰਕਾਰੀ ਜੀ ਆ ਪਹੁੰਚੇ ਹਨ। ਜੰਗਲ ਦੀ ਅੱਗ ਵਾਂਗ ਜ਼ਬਾਨੋਂ ਖ਼ਬਰ ਸ਼ਹਿਰ ਦੇ ਹਰ ਘਰ ਵਿੱਚ ਅੱਪੜ ਗਈ। ਬੇਬੇ ਨਾਨਕੀ ਜੀ ਨੂੰ ਵਧਾਈਆਂ ਮਿਲੀਆਂ ਕਿ ਉਸ ਦਾ ਮਹਾਂਪੁਰਖ ਵੀਰ ਆਇਆ ਹੈ। ਸੁਲਤਾਨਪੁਰ ਦਾ ਨਵਾਬ ਦੌਲਤ ਖਾਂ ਜਿਉਂਦਾ ਸੀ। ਉਹ ਗੁਰੂ ਜੀ ਦਾ ਆਉਣਾ ਸੁਣ ਕੇ ਉਸ ਨੂੰ ਵੀ ਚਾਅ ਚੜ੍ਹ ਗਏ। ਭਾਈਆ ਜੀ, ਭੈਣ ਜੀ ਤੇ ਹੋਰ ਸਿੱਖ ਸੇਵਕਾਂ ਨੂੰ ਮਿਲਣ ਮਿਲ ਕੇ ਵਿਹਲੇ ਹੋਏ, ਪ੍ਰੇਮ ਦੇ ਬੱਧੇ ਹੋਏ ਗੁਰੂ ਨਾਨਕ ਜੀ ਨਵਾਬ ਦੇ ਮਹਿਲਾਂ ਵਿੱਚ ਉਸ ਨੂੰ ਜਾ ਮਿਲੇ। ਨਵਾਬ ਨੇ ਜਵਾਬੀ ਜਵਾਬੀ ਦਾ ਹੰਕਾਰ ਛੱਡ ਦਿੱਤਾ। ਉਹ ਉੱਠ ਕੇ ਗੁਰੂ ਜੀ ਦੇ ਚਰਨੀਂ ਚਰਨੀਂ ਲੱਗਿਆ। ਪ੍ਰੇਮ ਨਾਲ ਕੋਲ ਬੈਠ ਕੇ ਬਚਨ ਬਿਲਾਸ ਕਰਦਾ ਰਿਹਾ। ਉਸ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਹੇ ਖ਼ੁਦਾ ਰੂਪ ਮੁਰਸ਼ਿਦ, ਇੱਥੇ ਰਹੋ ਤੁਸੀਂ। ਹੁਣ ਤੁਸਾਂ ਦੇ ਪੁੱਤਰ ਵੀ ਜਵਾਨ ਹੋਣ ਲੱਗੇ ਹਨ। ਬਹੁਤ ਫਿਰ ਲਿਆ ਜੇ, ਦੇਸਾਂ ਪਰਦੇਸਾਂ ਦੀ ਸੈਰ ਸੈਰ ਕਰ ਚੁੱਕੇ ਜੇ, ਹੁਣ ਘਰ ਬੈਠ ਜਾਵੋ। ਜਿੰਨੀ ਦੌਲਤ ਖਰਚਣ ਵਾਸਤੇ ਚਾਹੀਦੀ ਚਾਹੀਏ ਹਾਜ਼ਰ ਹੈ, ਮੈਂ ਸੇਵਾ ਕਰਾਂਗਾ। ਮੇਰਾ ਮਹੱਲ, ਮੇਰਾ ਰਾਜ, ਮੇਰਾ ਖ਼ਜ਼ਾਨਾ ਆਖਦਾ ਹੈ। ਗੁਰੂ ਜੀ ਨੇ ਬਚਨ ਕੀਤਾ, ਨਵਾਬ ਸਾਹਿਬ, ਮੈਂ ਕਰਤਾਰ ਦਾ ਸੇਵਕ ਹਾਂ। ਜੋ ਕਰਤਾਰ ਦੀ ਮਰਜ਼ੀ ਹੁੰਦੀ ਹੈ ਸੋ ਕਰਦਾ ਹਾਂ। ਪਾਪਾਂ ਨਾਲ ਗ੍ਰਸੀ ਸ੍ਰਿਸ਼ਟੀ ਪੁਕਾਰ ਕਰ ਰਹੀ ਹੈ। ਭਰਮਾਂ, ਪਖੰਡਾਂ, ਵਹਿਮਾਂ ਤੇ ਪਾਪਾਂ ਨਾਲ ਆਮ ਲੋਕ ਪੀੜਤ ਹਨ। ਅਜੇ ਕਈ ਦੇਸਾਂ ਦਾ ਦੌਰਾ ਕਰਨਾ ਹੈ। ਜੀਵਨ ਦੇ ਅੰਤਲੇ ਦਿਨਾਂ ਤੱਕ ਧਰਮ ਦਾ ਪ੍ਰਚਾਰ ਕਰਨਾ ਹੈ। ਕਰਤਾਰ ਦਾ ਹੁਕਮ ਕੋਈ ਨਹੀਂ ਮੋੜ ਸਕਦਾ। ਗੁਰੂ ਜੀ ਨੇ ਇਸ ਪਰਥਾਏ ਸ਼ਬਦ ਉਚਾਰਿਆ, ਕਿਰਤ ਪਾਇਆ ਨ ਮੇਟੇ ਕੋਈ, ਕਿਆ ਜਾਣਾ ਕਿਆ ਆਗੇ ਹੋਏ। ਜੋ ਤਿਸ ਭਾਣਾ ਸੋਈ ਹੋਆ, ਅਵਰ ਨ ਕਰਨ ਵਾਲਾ ਦੂਆ।
ਪਰਮਾਤਮਾ ਦੀ ਲਿਖੀ ਕਿਰਤ ਨੂੰ ਕੋਈ ਨਹੀਂ ਮੇਟ ਸਕਦਾ। ਮੈਨੂੰ ਵੀ ਪਤਾ ਅੱਗੇ ਕੀ ਹੋਣਾ ਹੈ। ਜੋ ਪਰਮਾਤਮਾ ਦਾ ਭਾਣਾ ਹੈ, ਉਹ ਕੁਝ ਹੋਵੇਗਾ, ਹੋਰ ਕੁਝ ਨਹੀਂ ਹੋ ਸਕਦਾ। ਸਭ ਕੁਝ ਕਰਨ ਵਾਲਾ ਉਹ ਮੇਰਾ ਪਰਮਾਤਮਾ, ਜਿਸ ਦੇ ਹੁਕਮ ਵਿੱਚ ਤੁਰਦੇ ਫਿਰਦੇ ਹਾਂ, ਉਹਦੇ ਉਹਦੇ ਨਾਮ ਦੀ ਯਾਦ ਕਰਾਉਂਦੇ ਹਾਂ। ਤੁਸਾਂ ਦੀ ਮਿਹਰ ਹੈ ਜੋ ਮੇਰਾ ਸੱਤ ਕਰਤਾਰ ਕਰਦੇ ਤੇ ਆਪਣੀ ਦੌਲਤ ਮੈਨੂੰ ਖਰਚਣ ਵਾਸਤੇ ਦਿੰਦੇ ਜੇ। ਜੋ ਕੁਝ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਦੇਣਾ ਜੇ, ਉਹ ਕੁਝ ਭੁੱਖਿਆਂ ਨੰਗਿਆਂ ਨੂੰ ਖਵਾਓ। ਸਦਾ ਵਰਤ ਲਾਇਆ ਕਰੋ। ਅੰਤ ਦਿਨ ਹਨ, ਬੁਢੇਪਾ ਆ ਰਿਹਾ ਹੈ। ਉਹ ਵੇਲਾ ਹੈ ਜਦੋਂ ਖੁਦਾ ਨੂੰ ਚੇਤੇ ਰੱਖਿਆ ਜਾ ਸਕਦਾ ਹੈ। ਖੁਦਾ ਦਾ ਸਿਮਰਨ ਕਰੋ। ਮਹੀਨਾ ਪੂਰਾ ਗੁਰੂ ਜੀ ਸੁਲਤਾਨਪੁਰ ਰਹੇ। ਸਵੇਰੇ ਸ਼ਾਮ ਨੂੰ ਕੀਰਤਨ ਹੁੰਦਾ ਰਿਹਾ। ਸਤਸੰਗ ਵਿੱਚ ਗੁਰੂ ਜੀ ਆਪਣੇ ਲੰਮੇਰੇ ਸਫ਼ਰ ਦੇ ਹਾਲਾਤ ਦੱਸਦੇ ਰਹੇ। ਕਰਤਾਰ ਨੇ ਫਿਰ ਹੁਕਮ ਕੀਤਾ, ਪਿਆਰੇ ਨਾਨਕ ਉੱਠ, ਦੁਖੀ ਜੀਵਾਂ ਦਾ ਉਧਾਰ ਕਰ। ਦੂਰ ਕਿਤੇ ਦੁਖੀ ਰੋ ਰੋ ਕੇ ਤੈਨੂੰ ਯਾਦ ਕਰ ਰਿਹਾ ਹੈ। ਇੱਕ ਥਾਂ ਬੈਠਣ ਦਾ ਵੇਲਾ ਨਹੀਂ। ਇਹ ਹੁਕਮ ਕਰਤਾਰ ਵੱਲੋਂ ਜਗਤ ਗੁਰੂ ਨੂੰ ਮਿਲਿਆ। ਮਾਝੇ ਦੇ ਨੇੜੇ ਨੇੜੇ ਨਗਰ, ਜੰਗਲਾਂ ਤੇ ਸ਼ਹਿਰਾਂ ਵਿੱਚ ਰੋ ਰਹੇ ਦੁਖੀਆਂ ਨੂੰ ਸ਼ਾਂਤੀ ਬਖਸ਼ਣ ਵਾਸਤੇ ਗੁਰੂ ਜੀ ਨੇ ਭੈਣ ਨਾਨਕੀ ਜੀ ਕੋਲੋਂ ਆਗਿਆ ਮੰਗੀ। ਭੈਣ ਜੀ ਨੇ ਅੱਗੋਂ ਉੱਤਰ ਦਿੱਤਾ, ਮੇਰੀ ਧਰਮੀ ਵੀਰ, ਮੈਂ ਨਹੀਂ ਰੋਕਦੀ। ਜਿੱਧਰ ਕਰਤਾਰ ਦਾ ਹੁਕਮ ਹੈ, ਉੱਧਰ ਜਾਓ ਤੇ ਦੁਖੀਆਂ ਦੇ ਦੁੱਖ ਦੂਰ ਕਰੋ। ਮੇਰੇ ਕੋਲ ਛੇਤੀ ਆ ਜਾਇਆ ਕਰੋ। ਮੈਂ ਰਾਤ ਦਿਨ ਯਾਦ ਕਰਦੀ ਰਹਿੰਦੀ ਹਾਂ। ਜਗਤ ਗੁਰੂ ਜੀ ਮਰਦਾਨੀ ਪੰਜਾਬ ਦੇ ਇਲਾਕੇ ਵਿੱਚ ਸੱਤ ਧਰਮ ਦਾ ਪ੍ਰਚਾਰ ਕਰਨ ਵਾਸਤੇ ਸੁਲਤਾਨਪੁਰ ਤੋਂ ਰਵਾਨਾ ਹੋਏ। ਇੱਥੋਂ ਸਮਾਪਤ ਕਰਦੇ ਹਾਂ, ਕੱਲ੍ਹ ਨੂੰ ਅੱਗੇ ਸ਼ੁਰੂ ਕਰਾਂਗੇ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਆਪਦੀ ਅਣਜਾਣ ਬੱਚੀ ਜਾਣ ਕੇ ਮਾਫ ਕਰਨਾ, ਮਿਹਰਾਂ ਭਰਿਆ ਸਿਰ 'ਤੇ ਹੱਥ ਰੱਖਣਾ, ਅੱਗੇ ਤੋਂ ਸ਼ੁੱਧ ਸੇਵਾ ਕਰਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।